ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੇਰਾ ਜੀ ਥੋੜਾ ਮੂਡ ਜਿਹੜਾ ਆ ਖਰਾਬ ਹੋਇਆ ਆ, ਪਰ ਫਿਰ ਵੀ ਮੈਂ ਕਹਿੰਦੀ ਆ ਵੀ ਕਿਤੇ ਟਾਈਮ ਦੇ ਨਾਲ ਨਾਲ ਮੈਂ ਇਹ ਗੱਲ ਭੁੱਲ ਨਾ ਜਾਵਾਂ, ਹਨਾ, ਕਿਉਂਕਿ ਅੱਗੇ ਕਾਫੀ ਦਿਨ ਹੈਗੇ ਆ, ਹੋ ਗਏ ਆ। ਜਿਹੜੀ ਮੈਂ ਤੁਹਾਨੂੰ ਅੱਜ ਜਿਹੜੀ ਆ ਗੱਲ, ਇੱਕ ਸੱਚੀ ਘਟਨਾ ਜਿਹੜੀ ਆ ਮੈਂ ਤੁਹਾਨੂੰ ਸੁਣਾਉਣ ਲੱਗੀ ਆ। ਇਹ ਗੱਲ ਹੈਗੀ ਜੀ ਐਸੇ ਮਹੀਨੇ ਚਾਰ ਮਈ ਦੀ, ਦਿਨ ਐਤਵਾਰ। ਇੱਕ ਜਾਣੀ ਕਿ ਪਰਿਵਾਰ ਗੁਰੂ ਘਰ ਆਇਆ, ਉਹਨਾਂ ਨਾਲ ਹੋਇਆ ਬਹੁਤ ਹੀ ਵੱਡਾ ਚਮਤਕਾਰ, ਜਿੱਥੇ ਕਿ ਡਾਕਟਰ ਵੀ ਉਹਨਾਂ ਨੂੰ ਜਵਾਬ ਦੇ ਚੁੱਕੇ ਸੀ। ਤੇ ਉਹ ਬੱਚਾ ਜਦੋਂ ਛੋਟਾ ਸੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਵੀ ਸਾਡੇ ਬੱਚੇ ਨੂੰ ਕੀ ਗੱਲ ਆ, ਹਨਾ। ਉਹ ਜਦੋਂ ਵੀ ਉਹਨੂੰ ਰੋਟੀ ਖਿਲਾਉਂਦੇ ਸੀ ਤੇ ਉਹਦੇ ਢਿੱਡ ਦੁ- ਉਹਦਾ ਦੁਖਣ ਲੱਗ ਪੈਂਦਾ ਸੀ, ਉਹਨੂੰ ਉਲਟੀਆਂ ਟੱਟੀਆਂ ਲੱਗ ਜਾਂਦੀਆਂ ਸੀ। ਉਹਨਾਂ ਨੇ ਬਹੁਤ ਡਾਕਟਰਾਂ ਨੂੰ ਦਿਖਾਇਆ, ਫਿਰ ਆਖਰਕਾਰ ਉਹਨਾਂ ਨੂੰ ਪਤਾ ਲੱਗਾ ਵੀ ਇਨ ਇਸ ਬੱਚੇ ਨੂੰ ਜਾਣੀ ਕਿ ਕਣਕ ਤੋਂ, ਰੋਟੀ ਤੋਂ ਜਿੰਨੀ ਅਲਰਜੀ ਆ, ਵੀ ਇਹ ਸਾਰੀ ਉਮਰ ਰੋਟੀ ਨਹੀਂ ਖਾ ਸਕਦਾ ਹੈਗਾ। ਕਹਿੰਦੇ ਹੁੰਦੇ ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਆ ਤੇ ਸਾਨੂੰ ਫੇਰ ਹੀ ਪਰਮਾਤਮਾ ਦਾ ਚੇਤਾ ਆਉਂਦਾ ਆ, ਫੇਰ ਹੀ ਆਪਾਂ ਕਹਿੰਦੇ ਆ, ਸਾਰੇ ਰਸਤੇ ਜਦੋਂ ਦੁਨੀਆ ਤੋਂ ਬੰਦ ਹੋ ਜਾਂਦੇ ਆ ਨਾ, ਫੇਰ ਹੀ ਅਸੀਂ ਰੱਬ ਮੂਹਰੇ ਫਰਿਆਦ ਕਰਦੇ ਆ ਕਿ ਰੱਬਾ ਤੂੰ ਹੀ ਹਾਂ, ਜੋ ਕਰੇਗਾ ਚੰਗਾ ਹੀ ਕਰੇਗਾ। ਹੁੰਦੀ ਵੀ ਇਸੇ ਤਰ੍ਹਾਂ ਹੀ ਆ। ਪਰਮਾਤਮਾ ਕਹਿੰਦੇ ਹੁੰਦੇ ਆ, ਜਦੋਂ ਅਸੀਂ ਆਪਣਾ ਰਸਤਾ ਭੁੱਲ ਜਾਂਦੇ ਆ ਨਾ, ਤੇ ਰੱਬ ਫੇਰ ਕਹਿੰਦਾ ਕੋਈ ਨਾ, ਕਦੇ ਤਾਂ ਮੇਰੇ ਕੋਲ ਆਵੇਂਗਾ ਹੀ। ਤੇ ਜਦੋਂ ਆਪਾਂ ਰੱਬ ਦੇ ਮੂਹਰੇ ਸਾਰੀਆਂ ਆਪਣੀਆਂ ਜਿਹੜੀਆਂ ਮੁਸ਼ਕਲਾਂ ਆ ਉਹ ਸਿੱਟ ਦਿੰਨੇ ਆ। ਇਸੇ ਤਰ੍ਹਾਂ ਗੁਰੂ ਘਰ ਉਹ ਪਰਿਵਾਰ ਆਇਆ ਚਾਰ ਮਈ ਦਿਨ ਐਤਵਾਰ ਨੂੰ, ਤੇ ਉਹਨਾਂ ਨੇ ਕੀ ਕੀਤਾ, ਬਾਣੀ ਸੁਣਨ ਤੋਂ ਬਾਅਦ, ਸਤਸੰਗ ਸੁਣਨ ਤੋਂ ਬਾਅਦ ਉਹ ਲੰਗਰ ਛਕਣ ਚਲੇ ਗਏ ਲੰਗਰ ਦੇ ਵਿੱਚ, ਠੀਕ ਹੈ ਜੀ। ਤੇ ਉਹਨੇ ਮਾਂ ਉਹਦੀ ਜਿਹੜੀ ਸੀਗੀ ਬੱਚੇ ਦੀ, ਉਹ ਹੁਣ ਇਸ ਵੇਲੇ ਤੇਰਾਂ ਚੌਦਾਂ ਸਾਲ ਦਾ ਬੱਚਾ ਉਹਦਾ ਹੋ ਗਿਆ ਆ। ਉਹਨੇ ਸ਼ੁਰੂ ਤੋਂ ਹੀ ਕਦੇ ਰੋਟੀ ਨਹੀਂ ਖਾਧੀ, ਕਿਉਂਕਿ ਉਹਨੂੰ ਰੋਟੀ ਪਚਦੀ ਹੀ ਨਹੀਂ ਸੀ। ਤੇ ਉਹ ਜਿੱਥੇ ਵੀ ਜਾਂਦੀ ਬੱਚੇ ਲਈ ਫਲ ਫਰੂਟ ਨਾਲ ਲੈ ਕੇ ਜਾਂਦੀ, ਜੋ ਵੀ ਉਹਨੂੰ ਚੀਜ਼ਾਂ ਪਚਦੀਆਂ ਉਹੀ ਨਾਲ ਲੈ ਕੇ ਜਾਂਦੀ, ਕਿਉਂਕਿ ਰੋਟੀ ਤਾਂ ਉਹ ਖਾ ਨਹੀਂ ਸਕਦਾ ਸੀ। ਤੇ ਲੰਗਰ ਦੇ ਵਿੱਚ ਜਦ ਉਹ ਬੈਠੇ ਆ, ਲਾਈਨਾਂ ਦੇ ਵਿੱਚ, ਕਤਾਰਾਂ ਵਿੱਚ ਬੈਠੇ ਆ, ਤੇ ਇੱਕ ਸੇਵਾਦਾਰ ਆਉਂਦੇ ਆ ਕਿ ਜਿੱਦਾਂ ਪਹਿਲਾਂ ਦਾਲ ਪਾ ਗਏ, ਫਿਰ ਇੱਕ ਦੂਸਰਾ ਸੇਵਾਦਾਰ ਆ ਗਿਆ ਉਹ ਪ੍ਰਸ਼ਾਦੇ ਲੈ ਕੇ, ਤੇ ਉਹਨੇ ਉਸ ਬੱਚੇ ਨੂੰ ਪ੍ਰਸ਼ਾਦਾ ਦਿੱਤਾ ਤੇ ਬੱਚੇ ਨੇ ਪ੍ਰਸ਼ਾਦਾ ਫੜ ਵੀ ਲਿਆ। ਤੇ ਬੱਚੇ ਦੀ ਮਾਤਾ ਨੇ ਕਿਹਾ, ਭਾਈ ਜੀ, ਮੇਰੇ ਬੱਚੇ ਨੂੰ ਤਾਂ ਪ੍ਰਸ਼ਾਦਾ ਪਚਦਾ ਹੀ ਨਹੀਂ ਹੈਗਾ, ਵੀ ਇਹਨੂੰ ਤਾਂ ਸ਼ੁਰੂ ਤੋਂ ਹੀ ਕਣਕ ਦਾ ਜਾਣੀ ਕਿ ਇਹਨੂੰ ਅਲਰਜੀ ਆ। ਤੇ ਉਸ ਸੇਵਾਦਾਰ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਗੁਰੂ ਘਰ ਆਏ ਆ, ਸਭ ਕੁਝ ਹਜਮ ਹੋ ਜਾਊਗਾ, ਇੱਕ ਵਾਰੀ ਖਿਲਾ ਕੇ ਤਾਂ ਦੇਖੋ। ਤੇ ਉਸ ਮਾਂ ਦੇ ਅੰਦਰੋਂ ਆਵਾਜ਼ ਆਈ ਕਿ ਗੁਰੂ ਘਰ ਬੈਠੇ ਆ, ਹੋ ਸਕਦਾ ਇਹ ਪਰਮਾਤਮਾ ਦੀ ਆਵਾਜ਼ ਹੋਵੇ। ਉਸਨੇ ਪਹਿਲਾਂ ਡਰਦੀ ਡਰਦੀ ਨੇ ਦੋ ਚਾਰ ਬੁਰਕੀਆਂ ਆਪਣੇ ਹੱਥ ਨਾਲ ਆਪਣੇ ਬੱਚੇ ਨੂੰ ਖਵਾ ਦੀਆਂ।
ਤੇ ਜਿੱਥੇ ਕਿ ਉਹ ਬੱਚਾ ਇੱਕ ਬੁਰਕੀ ਦੇ ਨਾਲ ਹੀ ਉਹਦਾ ਢਿੱਡ ਦੁਖਣ ਲੱਗ ਪੈਂਦਾ ਸੀ, ਉਲਟੀਆਂ ਕਰਨ ਲੱਗ ਜਾਂਦਾ ਸੀ। ਤੇ ਚਾਰ ਪੰਜ ਬੁਰਕੀਆਂ ਜਿਹੜੀਆਂ ਜਦ ਉਹਨੇ ਖਿਲਾਈਆਂ ਤੇ ਬੱਚੇ ਨੇ ਬੜੀਆਂ ਸੋਹਣੀਆਂ ਖਾ ਲਈਆਂ। ਫਿਰ ਉਸ ਬੱਚੇ ਨੇ ਬਾਕੀ ਦਾ ਪ੍ਰਸ਼ਾਦਾ ਆਪਣੇ ਹੱਥ ਨਾਲ ਖਾਧਾ ਤੇ ਉਹ ਬੜਾ ਸੋਹਣਾ ਠੀਕ ਰਿਹਾ। ਬੱਚੇ ਨੇ ਕਿਹਾ, ਮੈਂ ਹੋਰ ਪ੍ਰਸ਼ਾਦਾ ਲੈਣਾ ਆ। ਤੇ ਮਾਂ ਕਹਿੰਦੀ, ਮੈਂ ਪ੍ਰਸ਼ਾਦਾ ਲੈਣਾ ਤਾਂ ਉਸੇ ਸੇਵਾਦਾਰ ਕੋਲੋਂ ਲੈਣਾ ਆ। ਤੇ ਮਾਂ ਉੱਧਰ ਇੱਧਰ ਉੱਧਰ ਉਸ ਸੇਵਾਦਾਰ ਨੂੰ ਲੱਭਦੀ ਫਿਰਦੀ, ਪਰ ਉਹ ਸੇਵਾਦਾਰ ਨਾ ਲੱਭਿਆ। ਫਿਰ ਬਾਕੀ ਸੇਵਾਦਾਰਾਂ ਨੂੰ ਪੁੱਛਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇੱਕ ਸੇਵਾਦਾਰ ਇੱਥੇ ਪ੍ਰਸ਼ਾਦੇ ਵੰਡ ਰਹੇ ਸੀ, ਉਹ ਕਿੱਥੇ ਹਨ? ਉਹ ਕਹਿੰਦੇ, ਸਾਨੂੰ ਨਹੀਂ ਪਤਾ ਵੀ ਇੰਨੇ ਸੇਵਾਦਾਰ ਲੱਗੇ ਹੋਏ ਆ, ਵੀ ਤੁਸੀਂ ਆਪ ਹੀ ਦੇਖ ਲਓ। ਉਹਨੇ ਸਾਰੇ ਸੇਵਾਦਾਰਾਂ ਨੂੰ ਦੇਖਿਆ, ਪਰ ਉਹ ਸੇਵਾਦਾਰ ਨਾ ਲੱਭਿਆ। ਉਹ ਤਾਂ ਖੁਦ ਰੱਬ ਸੀ, ਉਹ ਪਰਮਾਤਮਾ ਸੀ। ਉਹਦੇ ਕਹਿੰਦੇ ਹੁੰਦੇ, ਜਦੋਂ ਆਪਾਂ ਪਰਮਾਤਮਾ ਮੂਹਰੇ ਸਾਰੇ ਆਪਣੇ ਦੁੱਖ ਸਿੱਟ ਦਿੰਨੇ ਆ ਤਾਂ ਉਹ ਪਰਮਾਤਮਾ ਸਾਡੀ ਜ਼ਰੂਰ ਸੁਣਦਾ ਆ। ਦੇਖੋ ਜੀ, ਜਿਹੜਾ ਇੰਨੇ ਸਾਲਾਂ ਦਾ ਉਹਨੂੰ ਪ੍ਰਸ਼ਾਦਾ ਨਹੀਂ ਸੀ ਪਚਿਆ, ਤਾਂ ਉਸ ਬੱਚੇ ਨੂੰ ਪ੍ਰਸ਼ਾਦਾ ਪਚਣ ਲੱਗ ਗਿਆ। ਤੇ ਉਹ ਜਦ ਉਹ ਨਹੀਂ ਉਹਨੂੰ ਸੇਵਾਦਾਰ ਨਹੀਂ ਮਿਲਿਆ, ਫਿਰ ਉਹਨੇ ਕਿਹਾ ਵੀ ਉਹ ਤਾਂ ਖੁਦ ਰੱਬ ਸੀ, ਰੱਬ ਸਾਡੇ ਬੱਚੇ ਲਈ ਪ੍ਰਸ਼ਾਦਾ ਸਾਨੂੰ ਦੇ ਕੇ ਗਿਆ। ਤੇ ਫਿਰ ਉਹਦੇ ਅੱਖਾਂ 'ਚੋਂ ਹੰਝੂ ਆ ਗਏ। ਉਸ ਬੱਚੇ ਨੇ ਖੁਦ ਪ੍ਰਸ਼ਾਦੇ ਖਾਧੇ। ਇੰਨੇ ਸਾਲਾਂ ਬਾਅਦ ਜਿਹਨੂੰ ਪ੍ਰਸ਼ਾਦਾ ਮਿਲਿਆ ਹੋਵੇ ਤੇ ਪ੍ਰਸ਼ਾਦਾ ਤਾਂ ਫਿਰ ਅੰਮ੍ਰਿਤ ਹੀ ਆ ਨਾ। ਇਸ ਕਰਕੇ ਆਪਾਂ ਕਹਿ ਦਿੰਦੇ ਆ, ਜਿਹੜੇ ਕਹਿ ਦਿੰਦੇ ਆ ਨਹੀਂ ਅਸੀਂ ਲੰਗਰ ਨਹੀਂ ਖਾਣਾ, ਨਹੀਂ ਜੀ, ਉਸ ਲੰਗਰ ਦੇ ਵਿੱਚ ਉਹ ਮਾਲਕ ਦੀ ਦ੍ਰਿਸ਼ਟੀ ਪਈ ਹੁੰਦੀ ਆ, ਉਹ ਸਤਿਗੁਰ ਦੀ ਦ੍ਰਿਸ਼ਟੀ ਹੁੰਦੀ ਆ। ਲੰਗਰ ਦਾ ਪ੍ਰਸ਼ਾਦਾ ਭਾਵੇਂ ਇੱਕ ਖਾਓ ਚਾਹੇ ਅੱਧਾ, ਜ਼ਰੂਰ ਖਾਣਾ ਚਾਹੀਦਾ ਆ। ਪਤਾ ਨਹੀਂ ਸਾਡੇ ਕਿਹੜੇ ਕਸ਼ਟ ਉਸ ਲੰਗਰ ਦੇ ਨਾਲ ਦੂਰ ਹੋ ਜਾਣੇ ਆ। ਤੇ ਉਸ ਮਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਪਏ। ਉਹ ਬੜੀ ਖੁਸ਼ੀ-ਖੁਸ਼ੀ ਨਾਲ ਪਰਮਾਤਮਾ ਦਾ ਸ਼ੁਕਰ ਕਰਦੇ ਹੋਏ ਵਾਪਸ ਆਪਣੇ ਘਰ ਚਲੇ ਗਏ। ਇਹ ਦੇਖੋ ਵੀ ਜਿੱਥੇ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ, ਕਹਿੰਦੇ ਸੀ ਇਹਨੂੰ ਕਦੇ ਵੀ ਸਾਰੀ ਉਮਰ ਇੱਕ ਰੋਟੀ ਨਹੀਂ ਖਾ ਸਕਦਾ। ਕਹਿੰਦੇ ਹੁੰਦੇ ਜਦੋਂ ਉਸ ਪਰਮਾਤਮਾ ਦੀ ਮਿਹਰ ਹੋ ਜਾਵੇ ਤੇ ਫਿਰ ਡਾਕਟਰ ਕੀ ਆ ਅੱਗੇ, ਉਸ ਸਭ ਤੋਂ ਵੱਡਾ ਡਾਕਟਰ ਤਾਂ ਉਹ ਆ। ਕਦੇ ਵੀ ਕੋਈ ਕੋਈ ਸਮੱਸਿਆ ਆ, ਜਦੋਂ ਨਹੀਂ ਨਾ ਸਾਡੇ ਕੋਲ ਉਹਦਾ ਹੱਲ ਹੁੰਦਾ, ਤੇ ਉਹ ਪੰਡ ਜਿਹੜੀ ਆ ਸਾਨੂੰ ਆਪਣੇ ਉਸ ਪਰਮਾਤਮਾ ਦੇ ਮੂਹਰੇ, ਜਿਹਨੂੰ ਵੀ ਅਸੀਂ ਮੰਨਦੇ ਆ, ਉਹਦੇ ਮੂਹਰੇ ਸਿੱਟ ਦੇਣੀ ਚਾਹੀਦੀ ਆ। ਤੇ ਉਹਨੂੰ ਕਹਿਣਾ ਇਹੀ ਚਾਹੀਦਾ ਕਿ ਪਰਮਾਤਮਾ ਤੂੰ ਜੋ ਕਰੇਂਗਾ ਚੰਗਾ ਹੀ ਕਰੇਂਗਾ, ਜੋ ਸਾਡੇ ਹੱਕ ਲਈ ਸਹੀ ਹੋਊਗਾ ਉਹੀ ਕਰੇਂਗਾ। ਤੇ ਬਸ ਜੀ, ਅੱਜ ਮੈਂ ਇਹੀ ਕਹਿਣਾ ਸੀ ਵੀ ਤੁਸੀਂ ਜਿੱਥੇ ਵੀ ਜਾਂਦੇ ਆ, ਜਦੋਂ ਤੁਹਾਨੂੰ ਲੰਗਰ ਮਿਲਦਾ ਆ, ਭਾਵੇਂ ਇੱਕ ਪ੍ਰਸ਼ਾਦਾ ਤੇ ਭਾਵੇਂ ਅੱਧਾ ਪ੍ਰਸ਼ਾਦਾ, ਜ਼ਰੂਰ ਛਕਿਆ ਕਰੋ। ਕਈ ਲੰਗਰ ਛਕਣ ਲੱਗੇ ਆਪਣੇ ਆਪ ਨੂੰ ਇਹ ਸਮਝਦੇ ਆ ਕਿ ਸਾਨੂੰ ਕੋਈ ਕਵੇ ਨਾ ਵੀ ਇਹ ਲੰਗਰ ਦੇ ਵਿੱਚ ਖੜ੍ਹੇ ਆ। ਇਹ ਲੰਗਰ ਇਹ ਨਹੀਂ ਹੈਗਾ ਕਿ ਇਹ ਸਾ ਗਰੀਬਾਂ ਵਾਸਤੇ ਹੀ ਆ, ਹੈ ਨਾ। ਗਰੀਬਾਂ ਵਾਸਤੇ ਤਾਂ ਹੈ ਹੀ ਹੈ। ਇਹ ਸਾਡੇ ਲੰਗਰ ਜਿਹੜਾ ਆ, ਇਹ ਉਹ ਮਾਲਕ ਦੀ ਦੇਣ ਆ। ਪਤਾ ਨਹੀਂ ਸਾਡੇ ਕਿਹੜੇ ਦੁੱਖ ਉਸ ਪਰਮਾਤਮਾ ਨੇ ਕੱਟ ਦੇਣੇ ਆ। ਲੰਗਰ ਦਾ ਆਦਰ ਜ਼ਰੂਰ ਕਰਿਆ ਕਰੋ।
ਬਸ ਜੀ, ਅੱਜ ਮੈਂ ਇੰਨਾ ਹੀ ਕਹਿਣਾ ਸੀ। ਤੇ ਅੱਜ ਦਿਲ ਵੀ ਬਹੁਤ ਦੁਖੀ ਆ। ਕਿਉਂ ਦੁਖੀ ਆ, ਇਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਪਰ ਮੈਂ ਹਜੇ ਚਾਹੁੰਦੀ ਆ ਕਿ ਸਭ ਕੁਝ ਜਿਹੜਾ ਹੈ ਠੀਕ ਹੋ ਜਾਵੇ। ਮੈਨੂੰ ਕੋਈ ਵੀ ਗੱਲ ਜਿਹੜੀ ਹਜੇ ਮੈਂ ਕਿਸੇ ਦੇ ਸਾਹਮਣੇ ਨਾ ਲੈ ਕੇ ਆਵਾਂ। ਜੇ ਲੋੜ ਪਈ ਤਾਂ ਜ਼ਰੂਰ ਲੈ ਕੇ ਆਉਂਗੀ, ਪਰ ਪਰਮਾਤਮਾ ਮੂਹਰੇ ਇਹੀ ਹੱਥ ਜੋੜਦੀ ਹਾਂ ਕਿ ਹੇ ਮਾਲਕਾ, ਸਭ ਕੁਝ ਠੀਕ ਹੋ ਜਾਵੇ। ਸਾਰਾ ਕੁਝ ਉਹਦੇ ਮੂਹਰੇ ਸਿੱਟਿਆ ਆ। ਤੁਸੀਂ ਮੇਰੀ video ਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਜਿਹੜੀ ਜਿਸ ਗੱਲੋਂ ਮੈਂ ਦੁਖੀ ਹਾਂ, ਪਰਮਾਤਮਾ ਮੂਹਰੇ ਹੱਥ ਜੋੜ ਕੇ ਬੇਨਤੀ ਕਰਿਓ। ਕਹਿੰਦੇ ਹੁੰਦੇ ਸੰਗਤ ਦੀ ਅਰਦਾਸ ਰੱਬ ਜ਼ਰੂਰ ਮਨਜ਼ੂਰ ਕਰਦਾ ਆ, ਕਿ ਜੋ ਵੀ ਸਾਡੇ ਸਮੱਸਿਆ ਘਰਾਂ ਵਿੱਚ ਚੱਲਦੀ ਆ, ਉਹ ਸਭ ਕੁਝ ਠੀਕ ਹੋ ਜਾਵੇ। ਤੁਹਾਡੀ ਅਰਦਾਸ, ਕਹਿੰਦੇ ਹੁੰਦੇ ਆ, ਇੱਕ YouTube family ਆ, ਜੋ ਮੇਰੇ ਨਾਲ ਤੁਸੀਂ ਤਿੰਨ ਹਜ਼ਾਰ ਤੋਂ ਵੀ ਵੱਧ ਲੋਕ ਜੁੜੇ ਹੋਏ ਆ, ਇੱਕ ਸੰਗਤ ਬਣ ਜਾਂਦੀ ਆ, ਤੇ ਤੁਹਾਡੀ ਅਰਦਾਸ ਰੱਬ ਜ਼ਰੂਰ ਸੁਣੂਗਾ। ਤੇ ਤੁਸੀਂ ਜ਼ਰੂਰ ਅਰਦਾਸ ਕਰਿਓ ਕਿ ਸਭ ਕੁਝ ਜਿਹੜਾ ਸਾਡੇ ਘਰ ਵਿੱਚ ਹੋ ਰਿਹਾ ਆ, ਸਭ ਕੁਝ ਠੀਕ ਹੋ ਜਾਵੇ। ਧੰਨਵਾਦ।